ਤੁਹਾਨੂੰ ਕੀ ਪਤਾ ਮੇਰੀ ਕੁੜੀ ਤੇ ਕੀ ਹੈ ਕੀ ਨਹੀਂ? ਮੇਰਾ ਬੱਚਾ ਪੂਰਾ ਮਹੱਲਾ ਗਵਾਹੀ ਦਿੰਦਾ ਹੈ। ਮਾਤਾ ਰਾਣੀ ਦੇ ਦਿਨ ਚੱਲਦੇ, ਤੁਸੀਂ ਧੀਆਂ ਵਾਲੇ ਹੋ ਕੇ ਧੀਆਂ ਤੇ ਗਲਤ ਬੋਲਦੇ ਸਿਰਫ ਗੁੰਡਿਆਂ ਨਾਲ। ਗੁੰਡਾ ਰਾਜ ਹੈ, ਪੁਲਿਸ ਵਾਲਿਆਂ ਨੇ ਉਹ ਵਾਅਦਾ ਦਿੱਤਾ ਹੋਇਆ ਜੀ। ਨਹੀਂ ਸਰ, ਮੈਂ ਅੰਦਰ ਨਹੀਂ ਆਣਾ। ਮੈਨੂੰ ਬਸ ਮੁੰਡੇ ਇੱਥੇ ਅੱਜ ਹਾਜ਼ਰ ਚਾਹੀਦੇ ਨੇ, ਜਿੱਦਾਂ ਮਰਜ਼ੀ ਚਾਹੀਦੇ। ਨਹੀਂ, ਮੈਂ ਨਹੀਂ ਆਣਾ, ਨਹੀਂ ਆਣਾ ਜੀ, ਨਹੀਂ ਆਣਾ। ਜੇ ਤੁਸੀਂ ਕਰੋ, ਤੁਸੀਂ ਦਿਖਾਓ, ਤੁਸੀਂ ਹਾਜ਼ਰ ਕਰਾਓ। ਮੁੰਡੇ ਚੋਰ ਦਾ ਕੱਟ ਕਿਹਦਾ ਫਰਾਰ ਨਹੀਂ, ਦੋ ਪਰਚੇ ਹੋਣੇ ਚਾਹੀਦੇ ਸੀ, ਇਹਨਾਂ ਨੇ ਮੇਰਾ ਇੱਕ ਪਰਚਾ ਕੀਤਾ।
ਨਹੀਂ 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 ਸਰ, ਇੱਕ ਮਹੀਨੇ ਤੋਂ ਗੱਲ ਸੁਣਾ ਰਹੀ ਹੈ। ਹੁਣ ਉਹਦੇ ਆਦਮੀ ਦੀ ਲੱਤਾਂ ਬਾਹਾਂ ਤੋੜਤੀਆਂ, ਮੰਜੇ ਤੇ ਪਿਆ, ਲਾਣਾ ਪੈ ਗਈ ਉਹਦੇ, ਉਹ ਤੋੜ ਕੇ ਖੂਹ ਨੂੰ। ਸਾਡੀ ਗੁੰਜਾਇਸ਼ ਵੀ ਇੰਨੀ ਨਹੀਂ ਹੈ, ਅਸੀਂ ਨਹੀਂ ਦੇਖ ਸਕਦੇ ਉਹਨੂੰ, ਅਸੀਂ ਨਹੀਂ ਦੇਖ ਸਕਦੇ।
ਇਹ ਸੋਲਾਂ ਸਾਲ ਦੀ ਮੇਰੀ ਬੇਟੀ ਸੀਗੀ, ਉਹਦੀ ਫੇਕ ਆਈਡੀ ਬਣਾਈ ਹੋਈ, ਮੇਰੀ ਵੀਹ ਮਾਰਚ ਦੀ ਰਿਪੋਰਟ ਲਿਖਾਈ ਹੋਈ, ਠੀਕ ਹੈ। ਕਾਰਨ ਜੀ ਬਦਨਾਮ ਕਰਨ ਦਾ ਬਸ। ਜਦੋਂ ਮੇਰੇ ਸਾਰੇ ਟੱਬਰ ਦੀਆਂ ਲਾਸ਼ਾਂ ਫੈਲ ਆ ਜਾਣਗੀਆਂ ਜੀ, ਉਦੋਂ ਇਹ ਕਰਨਗੇ ਕੁਝ। ਮਤਲਬ ਇਹ ਮੇਰੇ ਬ- ਬੱਚਿਆਂ, ਮੇਰੇ ਬੰਦੇ ਨੂੰ ਤਾਂ ਅੱਧ ਮਰਿਆ ਕਰਤਾ, ਹੁਣ ਮੇਰੇ ਬੱਚਿਆਂ ਜਾਂ ਮੇਰੇ ਤੇ ਅਟੈਕ ਹੋਊਗਾ ਕੁਝ, ਮੇਰੀ ਬੇਟੀ ਨਾਲ ਕੋਈ ਰੱਬ ਨਾ ਕਰੇ ਕੋਈ ਮਿਸ ਹੈਪਨਿੰਗ ਹੁੰਦੀ ਹੈ, ਉਸ ਚੀਜ਼ ਦਾ ਵੇਟ ਕਰ ਰਹੇ ਨੇ ਇਹ।
ਜੋ ਸਟੇਟਮੈਂਟ ਮੁਤਾਬਕ ਜਿਹੜੇ ਚਾਰ ਲੜਕੇ ਸੀਗੇ, ਵਿੱਕੀ, ਵਰੁਣ, ਗਰੀਸ਼, ਉਹਨਾਂ ਚਾਰਾਂ ਤੇ ਸੀ ਜਿਹੜਾ ਪਰਚਾ ਅਨਮੋਲ ਤੇ ਪਰਚਾ ਦੇ ਦਿੱਤਾ ਉਹਨਾਂ ਤੇ। ਕੱਲ ਐਫ I R ਤਿਹੱਤਰ ਨੰਬਰ ਜਿਹੜੀ ਲਾਂਚ ਕਰਤੀ ਆ, ਸਾਡੀ ਟੀਮ ਗਈ ਹੋਈ ਆ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਬੱਚਿਆਂ ਨੂੰ। ਨਹੀਂ, ਇਹਨਾਂ ਦੇ ਹਸਬੈਂਡ ਨੂੰ ਮੈਂ ਲੈ ਗਿਆ ਸੀਗਾ ਉਹਨਾਂ ਉੱਥੇ ਹਸਪੀਟਲ ਤੇ, ਲੇਕਿਨ ਉੱਥੇ ਫਿਰ ਕ੍ਰਿਸ਼ਨਾ ਚ ਲੈ ਸੀਗੇ ਮਾਡਰਨ, ਉੱਥੇ ਜਿਹੜਾ ਉਹਨਾਂ ਦਾ ਹੁਣ ਐਜ ਅੰਡਰ ਟ੍ਰੀਟਮੈਂਟ ਨੇ ਉਹ।